ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਆਪਣੀ ਅੱਜ ਦੀ ਕਹਾਣੀ ਇੱਕ ਬਿਲਕੁਲ ਹੀ ਕਾਲਪਨਿਕ ਕਹਾਣੀ ਆ ਤੇ ਇਹ ਕਹਾਣੀ ਸਿਰਫ ਤੁਹਾਡਾ ਮਨੋਰੰਜਨ ਕਰਨ ਲਈ ਹੈਗੀ। ਬਹੁਤ ਸਾਰੀਆਂ ਕਹਾਣੀਆਂ ਹੁੰਦੀਆਂ ਜਿਨ੍ਹਾਂ ਦੇ ਐਂਡ ਤੇ ਜਾ ਕੇ ਸਾਨੂੰ ਕੋਈ ਨਾ ਕੋਈ ਸਿੱਖਿਆ ਮਿਲਦੀ ਆ, ਪਰ ਕਈ ਕਹਾਣੀਆਂ ਹੁੰਦੀਆਂ ਜਿਹੜੀਆਂ ਸਿਰਫ ਸਾਡਾ ਮਨੋਰੰਜਨ ਕਰਨ ਲਈ ਹੁੰਦੀਆਂ। ਤੇ ਇਹ ਜਿਹੜੀ ਵੱਖਰੀ ਕਿਸਮ ਦੀ ਆਪਾਂ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਆ, ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦਿਆਂ ਕਿ ਇਹ ਕਹਾਣੀ ਸਿਰਫ ਕਾਲਪਨਿਕ ਆ। ਇੱਕ ਮੁੰਡਾ ਜਿਹਦਾ ਨਾਮ ਰਣਧੀਰ ਹੁੰਦਾ, ਉਹ ਪੰਜਾਬ ਦੇ ਵਿੱਚ ਕਈ ਥਾਂ ਕੰਮ ਜੇ ਲੱਗਦਾ, ਪਰ ਉਹਨੂੰ ਕੋਈ ਵੀ ਕੰਮ ਰਾਸ ਨਹੀਂ ਆਉਂਦਾ। ਫਿਰ ਉਹ ਸੋਚਦਾ ਵੀ ਦੂਜੇ ਮੁੰਡੇ ਆ ਜਿਵੇਂ ਬਾਹਰਲੇ ਦੇਸ਼ਾਂ 'ਚ ਜਾਂਦੇ ਆ, ਵੀ ਮੈਂ ਵੀ ਬਾਹਰ ਨਾ ਚਲਾ ਜਾਵਾਂ। ਤੇ ਜ਼ਿਆਦਾ ਪੜ੍ਹਿਆ ਲਿਖਿਆ ਉਹ ਨਹੀਂ ਹੁੰਦਾ ਤੇ ਨਾ ਹੀ ਉਹ ਕਿਸੇ ਵਧੀਆ ਦੇਸ਼ ਦੇ ਵਿੱਚ ਜਾ ਸਕਦਾ, ਵੱਡੇ ਦੇਸ਼ ਦੇ ਵਿੱਚ ਜਿੱਥੇ ਵੱਧ ਪੈਸਾ ਕਮਾ ਸਕੇ, ਕਿਉਂਕਿ ਉਹ ਪੜ੍ਹਿਆ ਲਿਖਿਆ ਘੱਟ ਹੁੰਦਾ ਤੇ ਉਹਦੇ ਕੋਲੇ ਪੈਸਾ ਵੀ ਨਹੀਂ ਹੁੰਦਾ ਇੰਨਾ ਲਾਉਣ ਲਈ। ਤੇ ਫਿਰ ਨਾ ਉਹ ਸਾਊਦੀ ਅਰਬ ਚਲਿਆ ਜਾਂਦਾ। ਸਾਊਦੀ ਅਰਬ ਉਹ ਜਾਂਦਾ, ਉੱਥੇ ਜਾ ਕੇ ਉਹ ਕਿਸੇ ਕੰਪਨੀ ਦੇ ਵਿੱਚ ਕੰਮ ਕਰਦਾ। ਉਹ ਕੰਪਨੀ ਦਾ ਮਾਲਕ ਆ ਜਿਹੜਾ, ਉਹ ਜ਼ਿਆਦਾ ਸਖਤ ਸੁਭਾਅ ਦਾ ਹੁੰਦਾ। ਉਹ ਉਹਦੇ ਤੋਂ ਕੰਮ ਵੱਧ ਕਰਾਉਂਦਾ ਤੇ ਓਨੀ ਤਨਖਾਹ ਨਹੀਂ ਦਿੰਦਾ। ਫਿਰ ਉਹਨੂੰ ਇਹ ਲੱਗਦਾ ਵੀ ਇੱਥੇ ਵੀ ਮੈਂ ਠੀਕ ਨਹੀਂ, ਤੇ ਉਹ ਨਾ ਕਿਸੇ ਨੂੰ ਮਿਲਦਾ ਜਿਹੜੇ ਪੰਜਾਬ ਤੋਂ ਮੁੰਡੇ ਗਏ ਹੁੰਦੇ ਆ, ਤੇ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਨਾ ਨੌਕਰੀ ਚਾਹੀਦੀ ਆ, ਵੀ ਮੈਨੂੰ ਡਰਾਈਵਰੀ ਆਉਂਦੀ ਆ ਤੇ ਮੇਰੇ ਕੋਲ ਸਾਊਦੀ ਅਰਬ ਦਾ ਆਹ ਹੈਗਾ ਡਰਾਈਵਿੰਗ ਲਾਇਸੈਂਸ। ਤਾਂ ਇੱਕ ਮੁੰਡਾ ਨਾ ਉੱਥੇ ਕਿਸੇ ਸੇਖ ਦੀ ਕੰਪਨੀ ਦੇ ਵਿੱਚ ਕੰਮ ਕਰਦਾ ਹੁੰਦਾ। ਉਹ ਕਹਿੰਦਾ ਵੀ ਸਾਡਾ ਜਿਹੜਾ ਸੇਖ ਆ, ਉਹਨੂੰ ਆਪਦੇ ਘਰ ਵਾਸਤੇ ਇੱਕ ਡਰਾਈਵਰ ਚਾਹੀਦਾ। ਤੇ ਉਹ ਸੇਖ ਆ ਜਿਹੜਾ ਬਹੁਤ ਸਖਤ ਸੁਭਾਅ ਦਾ, ਉਹਦੀਆਂ ਹਦਾਇਤਾਂ ਕਾਫੀ ਸਖਤ ਨੇ। ਪਹਿਲਾਂ ਉਹ ਮੈਨੂੰ ਕਹਿੰਦਾ ਸੀ ਵੀ ਤੂੰ ਮੇਰੀ ਪਰਸਨਲ ਗੱਡੀ ਦੇ ਵਿੱਚ ਡਰਾਈਵਰ ਬਣ ਘਰ ਵਾਸਤੇ, ਪਰ ਉਹਦੀਆਂ ਰੂਲ ਸੀ ਜਿਹੜੀਆਂ, ਉਹਦੇ ਜਿਹੜੇ ਰੂਲ ਸੀ, ਉਹਦੀਆਂ ਸ਼ਰਤਾਂ ਸੀ ਵੀ ਮੈਨੂੰ ਮਨਜ਼ੂਰ ਨਹੀਂ ਸੀ, ਵੀ ਜੇ ਤੈਨੂੰ ਉਹਦੀਆਂ ਸ਼ਰਤਾਂ ਮਨਜ਼ੂਰ ਨੇ ਤਾਂ ਤੂੰ ਉੱਥੇ ਡਰਾਈਵਰ ਲੱਗ ਜਾ। ਉਹ ਕਹਿੰਦਾ ਵੀ ਕੀ ਸ਼ਰਤਾਂ ਨੇ? ਉਹ ਕਹਿੰਦਾ ਸ਼ਰਤਾਂ ਇਹ ਆ ਵੀ ਜਿਹੜੀ ਸੇਖ ਦੀ ਫੈਮਿਲੀ ਆ, ਉਹਦੀ ਫੈਮਿਲੀ ਦੇ ਵਿੱਚ ਇੱਕ ਉਹਦੀ ਧੀ ਆ 23-24 ਸਾਲ ਦੀ, ਦੋ ਉਹਦੇ ਮੁੰਡੇ ਆ, ਇੱਕ 15 ਸਾਲ ਦਾ, ਇੱਕ 17 ਸਾਲ ਦਾ, ਤੇ ਇੱਕ ਉਹਦੀ ਘਰ ਵਾਲੀ ਆ। ਉਹਨਾਂ ਨੂੰ ਕਿਤੇ ਵੀ ਲੈ ਕੇ ਜਾਣਾ ਤੂੰ ਲੈ ਕੇ ਜਾਣਾ ਹੋਊਗਾ, ਪਰ ਰੂਲ ਇਹ ਆ ਵੀ ਤੂੰ ਉਹਨਾਂ ਨੂੰ ਨਹੀਂ ਵੇਖਣਾ, ਉਹ ਤੈਨੂੰ ਨਹੀਂ ਵੇਖਣਗੇ, ਤੂੰ ਉਹਨਾਂ ਨੂੰ ਨਹੀਂ ਬੁਲਾਉਣਾ, ਉਹ ਤੈਨੂੰ ਨਹੀਂ ਬੁਲਾਉਣਗੇ। ਉਹ ਕਹਿੰਦਾ ਵੀ ਇਹ ਕੀ ਰੂਲ ਬਣਿਆ, ਵੀ ਫਿਰ ਉਹ ਮੈਨੂੰ ਦੱਸਿਆ ਕਿਵੇਂ ਕਰਨਗੇ ਵੀ ਕਿੱਥੇ ਜਾਣਾ, ਵੀ ਨਾਲੇ ਬੁਲਾਉਣ ਨਾਲ ਕੀ ਹੁੰਦਾ? ਉਹ ਕਹਿੰਦਾ ਵੀ ਮੈਨੂੰ ਐਂ ਨਹੀਂ ਪਤਾ ਵੀ ਬੁਲਾਉਣ ਨਾਲ ਕੁਛ ਹੁੰਦਾ ਨਹੀਂ ਹੁੰਦਾ, ਪਰ ਰੂਲ ਹੈਗੇ ਆ ਜਿਹੜੇ ਤੂੰ ਸ਼ੇਖ ਸਾਹਿਬ ਤੈਨੂੰ ਚੰਗੀ ਤਰ੍ਹਾਂ ਸਮਝਾ ਦੇਣਗੇ, ਪਰ ਸ਼ੇਖ ਸਾਹਿਬ ਦੇ ਸਾਹਮਣੇ ਤੂੰ ਬਾਹਲੀ ਕਿੰਤੂ ਪਰੰਤੂ ਨਾ ਕਰੀਂ। ਦੇਖ, ਜੇ ਤੈਨੂੰ ਨੌਕਰੀ ਪਸੰਦ ਹੋਈ ਤੂੰ ਕਰ ਲਈਂ, ਨਹੀਂ ਤੂੰ ਜਵਾਬ ਦੇ ਦੀਂ। ਚਲੋ ਉਹ ਨਾ ਕਹਿੰਦਾ ਠੀਕ ਆ, ਉਹ ਸ਼ੇਖ ਕੋਲ ਲੈ ਜਾਂਦਾ ਉਹਨੂੰ ਅਤੇ ਸ਼ੇਖ ਆ ਜਿਹੜਾ ਉਹਨੂੰ ਕਹਿੰਦਾ ਵੀ ਮੇਰੀਆਂ ਜਿਹੜੀਆਂ ਸ਼ਰਤਾਂ ਨੇ ਉਹਨਾਂ ਨੂੰ ਜੇ ਤੂੰ ਤੋੜੇਂਗਾ ਤਾਂ ਤੈਨੂੰ ਬਹੁਤ ਵੱਡੀ ਸਜ਼ਾ ਮਿਲੂਗੀ। ਵੀ ਸ਼ਰਤਾਂ ਸੁਣ ਲੈ ਪਹਿਲਾਂ ਮੇਰੀਆਂ, ਜੇ ਤੈਨੂੰ ਮਨਜ਼ੂਰ ਆ ਤਾਂ ਤੂੰ ਨੌਕਰੀ ਕਰੀਂ, ਨਹੀਂ ਨਾ ਕਰੀਂ। ਚਲੋ ਮੁੰਡਾ ਕਹਿੰਦਾ ਠੀਕ ਹੈ। ਉਹ ਸ਼ਰਤਾਂ ਕਹਿੰਦਾ ਵੀ ਜਦੋਂ ਵੀ ਮੇਰੀ ਕੁੜੀ ਨੇ ਕਿਤੇ ਜਾਣਾ ਜਾਂ ਮੇਰੇ ਮੁੰਡਿਆਂ ਨੇ ਜਾਂ ਮੇਰੇ ਘਰ ਵਾਲੀ ਨੇ, ਤਾਂ ਤੂੰ ਲੈ ਕੇ ਜਾਣਾ ਹੋਊ। ਮੇਰੀਆਂ ਜਿਹੜੀ ਵਾਈਫ ਆ ਜਾਂ ਮੇਰੀ ਧੀ ਆ, ਉਹਨਾਂ ਦੇ ਬੁਰਕਾ ਪਹਿਨਿਆ ਹੋਊਗਾ ਅਤੇ ਉਹਨਾਂ ਨੂੰ ਦੇਖਣ ਦੀ ਕੋਸ਼ਿਸ਼ ਨਾ ਕਰੀਂ ਅਤੇ ਬੁਲਾਉਣਾ ਤਾਂ ਬਹੁਤ ਵੱਡੀ ਗੱਲ ਆ। ਮੈਂ ਤੈਨੂੰ ਦੱਸਦਾ ਵੀ ਜਦੋਂ ਮੇਰੀ ਧੀ ਨੇ ਕਿਤੇ ਜਾਣਾ ਹੋਊਗਾ, ਉਹ ਇੱਕ ਪਰਚੀ ਲਿਖੂਗੀ, ਪਰਚੀ ਲਿਖ ਕੇ ਉਹ ਸੀਟ 'ਤੇ ਰੱਖੂਗੀ, ਤੂੰ ਉਹ ਪਰਚੀ ਪੜ੍ਹੇਂਗਾ ਅਤੇ ਉਹਨੂੰ ਉੱਥੇ ਹੀ ਲੈ ਜਾਏਗਾ। ਜਦੋਂ ਉਹ ਗੱਡੀ ਦੇ ਵਿੱਚ ਬਹਿ ਜੂਗੀ, ਬਹਿ ਕੇ ਉਹ ਦੋ ਵਾਰ ਸ਼ੀਸ਼ਾ ਜਿਹੜਾ ਉਹ ਨੌਕ ਕਰੂਗੀ, ਉਹਦਾ ਮਤਲਬ ਹੋਊ ਤੂੰ ਚੱਲਣਾ। ਅਤੇ ਜਦੋਂ ਉਹ ਮਤਲਬ ਉਤਰੂਗੀ ਗੱਡੀ 'ਚੋਂ, ਤੂੰ ਗੱਡੀ ਪਾਰਕਿੰਗ 'ਚ ਲਾ ਦੇਂਗਾ, ਉੱਤਰ ਕੇ ਉਹ ਗੱਡੀ ਦੀ ਖਿੜਕੀ ਬੰਦ ਕਰਕੇ ਦੋ ਵਾਰ ਫਿਰ ਨੌਕ ਕਰੂਗੀ, ਉਹਦਾ ਮਤਲਬ ਹੋਊਗਾ ਵੀ ਉਹ ਉਤਰ ਗਈ, ਤੂੰ ਪਿੱਛੇ ਮੁੜ ਕੇ ਨਹੀਂ ਉਹਦੇ ਵੱਲ ਵੇਖਣਾ। ਅਤੇ ਉਹ ਮੁੰਡਾ ਸੋਚਦਾ ਵੀ ਅਜੀਬ ਸ਼ਰਤ ਆ। ਫਿਰ ਉਹ ਸੋਚਦਾ ਵੀ ਮੈਨੂੰ ਤਾਂ ਨੌਕਰੀ ਚਾਹੀਦੀ ਆ, ਮੈਨੂੰ ਕੀ ਆ ਮੈਂ ਨਾ ਬੁਲਾਊਂਗਾ, ਵੀ ਬੁਲਾ ਕੇ ਮੈਂ ਕੀ ਲੈਣਾ। ਚਲੋ ਉਹ ਨੌਕਰੀ 'ਤੇ ਉਹਦੇ ਘਰ ਹਾਂ ਕਰ ਦਿੰਦਾ ਅਤੇ ਅਗਲੇ ਦਿਨ ਤੋਂ ਉਹ ਉਹਦੀ ਗੱਡੀ 'ਤੇ ਡਰਾਈਵਰੀ ਹੈ ਜਿਹੜੀ ਉਹ ਸ਼ੁਰੂ ਕਰ ਦਿੰਦਾ। ਚਲੋ ਜਦੋਂ ਵੀ ਕਿਤੇ ਸੇਖ ਦੇ ਘਰ ਵਾਲੀ ਨੇ ਜਾਂ ਬੱਚਿਆਂ ਨੇ ਜਾਣਾ ਹੁੰਦਾ, ਇਹੀ ਰੂਲ ਚੱਲਦਾ ਰਹਿੰਦਾ। ਉਹ ਪਰਚੀ ਲਿਖਦੇ, ਡਰਾਈਵਰ ਪਰਚੀ ਪੜ੍ਹਦਾ ਅਤੇ ਪਰਚੀ ਪੜ੍ਹ ਕੇ ਉਹ ਉੱਧਰ ਹੀ ਗੱਡੀ ਲੈ ਜਾਂਦਾ। ਉਵੇਂ ਹੀ ਸਾਰਾ ਕੁਛ ਚੱਲਦਾ ਰਿਹਾ। ਹੁਣ ਸੇਖ ਦੀ ਪਤਨੀ ਅਤੇ ਉਹਦੀ ਬੇਟੀ ਸੇਖ ਤੋਂ ਬਹੁਤ ਡਰਦੀਆਂ ਸੀ। ਉਹ ਈਵਨ ਕਿ ਨਹੁੰ ਵੀ ਨੰਗਾ ਨਹੀਂ ਸੀ ਉਹਨਾਂ ਦਾ ਹੁੰਦਾ, ਸਾਰਾ ਉਹਨਾਂ ਦੇ ਇੰਨਾ ਬੁਰਕਾ ਪਹਿਨਿਆ ਹੁੰਦਾ ਸੀ। ਅਤੇ ਚਲੋ ਉਹ ਪਰਚੀਆਂ ਇਹ ਹੁੰਦੀਆਂ ਸੀ ਵੀ ਜਦੋਂ ਵੀ ਉਹ ਪਰਚੀ ਮਤਲਬ ਕਿਤੇ ਜਾ ਆਉਂਦੇ ਸੀ, ਉਹ ਪਰਚੀ ਜਿਹੜੀ ਉਹਨੇ ਸੇਖ ਨੂੰ ਫੜਾਉਣੀ ਹੁੰਦੀ ਸੀਗੀ ਡਰਾਈਵਰ ਨੇ। ਚਲੋ ਭਾਈ ਉਹਨੂੰ ਮਹੀਨਾ 2 ਮਹੀਨੇ ਹੋ ਜਾਂਦੇ ਆ ਨੌਕਰੀ ਕਰਦੇ ਨੂੰ। ਇਸੇ ਤਰ੍ਹਾਂ ਸਿਸਟਮ ਚੱਲਦਾ ਰਹਿੰਦਾ ਗਾ। ਡਰਾਈਵਰ ਉਹਨਾਂ ਵੱਲ ਨਹੀਂ ਵੇਖਦਾ, ਉਹ ਉਹਨਾਂ ਵੱਲ ਨਹੀਂ ਵੇਖਦੀਆਂ। ਚਲੋ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਅਤੇ ਮਹੀਨੇ ਬਾਅਦ ਉਹ ਪਰਚੀਆਂ ਜਿਹੜੀਆਂ ਦੇਣੀਆਂ ਹੁੰਦੀਆਂ, ਅਤੇ ਜਦੋਂ ਮਹੀਨਾ ਪੂਰਾ ਹੋ ਜਾਂਦਾ ਗਾ ਅਤੇ ਉਹ ਮੁੰਡਾ ਜਿਹੜਾ ਡਰਾਈਵਰ ਉਹ ਪਰਚੀਆਂ ਦੇਖਦਾ, ਇਕੱਠੀਆਂ ਕਰਦਾ ਵੀ ਉਹਦੇ ਬੱਚਿਆਂ ਦੀਆਂ ਪਰਚੀਆਂ ਅੱਡ, ਉਹਦੇ ਘਰ ਵਾਲੀ ਦੀਆਂ ਅੱਡ ਅਤੇ ਉਹਦੀ ਧੀ ਦੀਆਂ ਅੱਡ, ਅਤੇ ਉਹ ਸ਼ੇਖ ਸਾਹਿਬ ਨੂੰ ਫੜਾ ਦਿੰਦਾ। ਸ਼ੇਖ ਸਾਹਿਬ ਆ ਜਿਹੜਾ ਉਹ ਪਰਚੀਆਂ ਚੈੱਕ ਕਰਦਾ ਵੀ ਕੌਣ ਕਿੱਥੇ ਗਿਆ, ਕਿਵੇਂ ਗਿਆ। ਉਹ ਚਲੋ ਅਗਲੇ ਦਾ ਪਰਿਵਾਰਕ ਮੈਟਰ ਸੀ, ਜਿਵੇਂ ਵੀ ਸੀ, ਬਸ ਡਰਾਈਵਰ ਦਾ ਇਹੀ ਕੰਮ ਸੀ। ਅਤੇ ਇੱਕ ਦਿਨ ਨਾ ਡਰਾਈਵਰ ਆ ਜਿਹੜਾ ਉਹ ਗੱਡੀ ਦੇ ਵਿੱਚ ਬੈਠਾ ਹੁੰਦਾ ਅਤੇ ਉਹ ਵੇਖ ਰਿਹਾ ਹੁੰਦਾ ਪਰਚੀਆਂ, ਅਤੇ ਉਹ ਪਰਚੀਆਂ ਉਹ ਤੋਂ ਨਾ ਰੁਲ ਜਾਂਦੀਆਂ। ਉਹ ਸਾਰੀਆਂ ਪਰਚੀਆਂ ਸੀਟ 'ਤੇ ਰੱਖ ਲੈਂਦਾ। ਸੀਟ 'ਤੇ ਜਦੋਂ ਰੱਖਦਾ ਅਤੇ ਇੰਨੇ ਉਹਦੀ ਸੇਖ ਦੀ ਕੁੜੀ ਆ ਜਾਂਦੀ ਆ। ਕੁੜੀ ਆ ਕੇ ਆਪਦੀ ਪਰਚੀ ਸੀਟ 'ਤੇ ਸੁੱਟਦੀ ਆ ਅਤੇ ਪਿੱਛੇ ਆ ਕੇ ਪਿਛਲੀ ਸੀਟ 'ਤੇ ਬਹਿ ਜਾਂਦੀ ਆ।
ਹੁਣ ਜਿਹੜਾ ਡਰਾਈਵਰ ਸੀ, ਉਹ ਤਾਂ ਪਹਿਲਾਂ ਹੀ ਬਹੁਤ ਸਾਰੀਆਂ ਪਰਚੀਆਂ ਸੀਟ 'ਤੇ ਰੱਖੀ ਬੈਠਾ ਸੀ। ਹੁਣ ਜਿਹੜੀ ਉਹਨੇ ਪਰਚੀ ਰੱਖੀ ਸੀ ਅਤੇ ਉਹ ਤਾਂ ਉਹਨੂੰ ਪਤਾ ਹੀ ਨਾ ਲੱਗਿਆ ਵੀ ਇਹਨੇ ਕਿਹੜੀ ਪਰਚੀ ਰੱਖੀ ਆ। ਉਹ ਤਾਂ ਇੱਕ ਪਰਚੀ ਚੱਕੇ ਅਤੇ ਉਹਨੂੰ ਇਹ ਸੀ ਵੀ ਇਹ ਕੁੜੀ ਨਾ ਜ਼ਿਆਦਾਤਰ ਇੱਕ ਮੋਲ ਦੇ ਵਿੱਚ ਜਾਂਦੀ ਹੁੰਦੀ ਸੀ। ਜਦੋਂ ਹੁਣ ਪਰਚੀ ਰੁਲ ਗਈ, ਨਾ ਤਾਂ ਉਹ ਪੁੱਛ ਸਕਦਾ ਸੀ ਉਹਨੂੰ, ਕਿਉਂਕਿ ਉਹਨੂੰ ਡਰ ਸੀ ਵੀ ਜੇ ਮੈਂ ਇਹਨੂੰ ਪੁੱਛ ਲਿਆ ਤਾਂ ਇਹਨੇ ਆਪਦੇ ਪਿਓ ਨੂੰ ਦੱਸਤਾ ਵੀ ਇਹਨੇ ਮੈਨੂੰ ਬੁਲਾਇਆ, ਵੀ ਉਹ ਤਾਂ ਮੈਨੂੰ ਮਾਰ ਦੂ। ਕੁੜੀ ਵੀ ਉਹਨੂੰ ਨਹੀਂ ਬੁਲਾਉਂਦੀ ਸੀ ਡਰਾਈਵਰ ਨੂੰ। ਕੁੜੀ ਨੂੰ ਇਹ ਸੀ ਵੀ ਜੇ ਡਰਾਈਵਰ ਬਾਹਲਾ ਇਮਾਨਦਾਰ ਨਿਕਲਿਆ, ਵੀ ਇਹ ਮੇਰੇ ਪਿਓ ਨੂੰ ਨਾ ਦੱਸ ਦੇ, ਮੇਰਾ ਪਿਓ ਮੈਨੂੰ ਮਾਰ ਦੂ। ਚਲੋ ਭਾਈ, ਕੁੜੀ ਨਾ ਬੈਠੀ ਰਹਿੰਦੀ ਆ ਅਤੇ ਉਹ ਸੋਚਦਾ ਵੀ ਮੈਂ ਇਹਨੂੰ ਕਿੱਥੇ ਲੈ ਕੇ ਜਾਵਾਂ, ਵੀ ਮੈਂ ਤਾਂ ਪਰਚੀ ਗਵਾਚ ਗਈ। ਫਿਰ ਉਹ ਸੋਚਦਾ ਵੀ ਇਹਨਾਂ ਪਰਚੀਆਂ ਦੇ ਵਿੱਚ ਜ਼ਿਆਦਾ ਪਰਚੀਆਂ ਉਹ ਫਲਾਨੇ ਮੋਲ ਦੀਆਂ, ਵੀ ਜ਼ਿਆਦਾਤਰ ਇਹ ਉੱਧਰ ਹੀ ਜਾਂਦੀ ਆ, ਵੀ ਮੈਂ ਉੱਥੇ ਲੈ ਜਾਂਦਾ। ਚਲ ਭਾਈ, ਉਹ ਨਾ ਹੁਣ ਕੁੜੀ ਦੇ ਤਾਂ ਬੁਰਕਾ ਪਹਿਨਿਆ ਹੁੰਦਾ ਅਤੇ ਉਹਨੂੰ ਤਾਂ ਪਤਾ ਨਹੀਂ ਹੁੰਦਾ। ਡਰਾਈਵਰ ਆ ਜਿਹੜਾ ਗੱਡੀ ਉੱਧਰ ਲੈ ਜਾਂਦਾ, ਉਹ ਜਿਹੜੇ ਮੋਲ ਦੇ ਵਿੱਚ ਜਾਂਦੀ ਆ ਉੱਥੇ ਲਿਜਾ ਕੇ ਜਦੋਂ ਗੱਡੀ ਲਾਉਂਦਾ ਅਤੇ ਉਸ ਤੋਂ ਬਾਅਦ ਕੁੜੀ ਆ ਜਦੋਂ ਉਤਰਦੀ ਆ, ਉਤਰ ਕੇ ਉਹ ਖਿੜਕੀ ਨੌਕ ਕਰ ਦਿੰਦੀ ਆ ਵੀ ਮੈਂ ਉਤਰ ਗਈ। ਅਤੇ ਉਸ ਤੋਂ ਬਾਅਦ ਉਹ ਵੇਖਦੀ ਆ ਵੀ ਇੱਥੇ ਤਾਂ ਮੈਂ ਆਉਣਾ ਹੀ ਨਹੀਂ ਸੀ। ਅਤੇ ਉਹ ਫਿਰ ਦੁਬਾਰਾ ਗੱਡੀ 'ਚ ਬਹਿ ਜਾਂਦੀ ਆ। ਗੱਡੀ 'ਚ ਬਹਿ ਕੇ ਉਹ ਨੌਕ ਕਰਦੀ ਆ ਅਤੇ ਵੀ ਬਹਿ ਗਈ ਮੈਂ, ਦੱਸਦੀ ਆ ਹੈ ਨਾ। ਅਤੇ ਡਰਾਈਵਰ ਜਦੋਂ ਉੱਥੋਂ ਚੱਲਣ ਲੱਗਦਾ, ਚੱਲੇ ਕਿੱਥੋਂ, ਉਹ ਸੋਚੇ ਵੀ ਹੁਣ ਕਿੱਥੇ ਜਾਣਾ, ਵੀ ਇੱਥੇ ਤਾਂ ਹੁਣੀ ਆਈ ਸੀ। ਚਲੋ ਕੁੜੀ ਬੈਠੀ ਰਹਿੰਦੀ ਆ, ਨਾ ਤਾਂ ਡਰਾਈਵਰ ਤੁਰਦਾ ਅਤੇ ਨਾ ਕੁੜੀ ਕੁਛ ਬੋਲਦੀ ਆ। ਜਦੋਂ 5-10 ਮਿੰਟ ਹੋ ਜਾਂਦੇ ਆ ਦੋਨਾਂ ਨੂੰ ਬੈਠਿਆਂ ਨੂੰ, ਫਿਰ ਕੁੜੀ ਹੈ ਨਾ ਜਿਹੜੀ ਉਹ ਕਹਿੰਦੀ ਆ ਕਿ ਤੁਹਾਨੂੰ ਨਹੀਂ ਪਤਾ ਵੀ ਕਿੱਥੇ ਜਾਣਾ ਸੀ, ਤੁਸੀਂ ਮੈਨੂੰ ਕਿੱਥੇ ਲੈ ਆਏ। ਅਤੇ ਜਦੋਂ ਉਹ ਐਂ ਕਹਿੰਦੀ ਆ, ਉਹ ਡਰਾਈਵਰ ਨਾ ਉਹਦੀ ਆਵਾਜ਼ ਸੁਣ ਕੇ ਵੀ ਇੱਕਦਮ ਉਹਦੇ ਵੱਲ ਵੇਖਦਾ ਪਿੱਛੇ ਮੁੜ ਕੇ, ਅਤੇ ਉਹਦੀ ਆਵਾਜ਼ ਬਹੁਤ ਪਿਆਰੀ ਹੁੰਦੀ ਆ। ਅਤੇ ਉਹ ਜਦੋਂ ਵੇਖਦਾ ਉਹਦੇ ਵੱਲ, ਉਹਦਾ ਨਾ ਜਿਹੜਾ ਬੁਰਕਾ ਉਹ ਪਰੇ ਕੀਤਾ ਹੁੰਦਾ ਫੇਸ ਤੋਂ, ਅਤੇ ਉਹਦਾ ਫੇਸ ਵੇਖਦਾ ਅਤੇ ਡਰਾਈਵਰ ਉਹਦੇ ਵੱਲ ਵੇਖਦਾ ਹੀ ਰਹਿ ਜਾਂਦਾ। ਡਰਾਈਵਰ ਵੀ ਸੋਹਣਾ ਸੁਨੱਖਾ ਮੁੰਡਾ ਸੀ ਅਤੇ ਉਹ ਸੇਖ ਦੀ ਕੁੜੀ ਵੀ ਬਹੁਤ ਸੋਹਣੀ ਸੁਨੱਖੀ ਸੀ। ਉਹ ਵੀ ਜਦੋਂ ਡਰਾਈਵਰ ਨੂੰ ਵੇਖਦੀ ਆ, ਕਿਉਂਕਿ ਉਹਨੇ ਵੀ ਨਹੀਂ ਸੀ ਕਦੇ ਉਹਦੇ ਵੱਲ ਵੇਖਿਆ, ਜਦੋਂ ਵੇਖਦੀ ਆ ਅਤੇ ਉਹ ਵੀ ਉਹਦੇ ਵੱਲ ਵੇਖਦੀ ਰਹਿ ਜਾਂਦੀ ਆ। ਇੱਕ ਦੂਜੇ ਵੱਲ ਵੇਖਦੇ ਆ ਅਤੇ ਡਰਾਈਵਰ ਆ ਜਿਹੜਾ ਉਹ ਕਹਿੰਦਾ ਵੀ ਤੁਸੀਂ ਮੈਨੂੰ ਕਿਉਂ ਬੁਲਾਇਆ, ਵੀ ਜੇ ਤੁਹਾਡੇ ਡੈਡੀ ਨੂੰ ਪਤਾ ਲੱਗ ਗਿਆ ਵੀ ਮਾਰ ਦੇਣਗੇ ਆਪਾਂ ਨੂੰ ਦੋਨਾਂ ਨੂੰ। ਉਹ ਕਹਿੰਦੀ ਵੀ ਜਦੋਂ ਤੂੰ ਗਲਤ ਜਗ੍ਹਾ 'ਤੇ ਮੈਨੂੰ ਲੈ ਆਇਆ, ਮੈਂ ਇੱਥੇ ਨਹੀਂ ਆਉਣਾ ਸੀ। ਉਹ ਕਹਿੰਦਾ ਵੀ ਸੌਰੀ ਮੈਡਮ, ਮੇਰੇ ਤੋਂ ਗਲਤੀ ਹੋ ਗਈ, ਵੀ ਮੈਂ ਪਰਚੀਆਂ ਵੇਖ ਰਿਹਾ ਸੀ, ਮੇਰੇ ਤੋਂ ਪਰਚੀਆਂ ਰੁਲ ਗਈਆਂ ਸੀ, ਉੱਤੇ ਲਿਆ ਕੇ ਤੁਸੀਂ ਆਪਣੀ ਪਰਚੀ ਰੱਖਤੀ, ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਅਤੇ ਹੁਣ ਮੈਨੂੰ ਕੀ ਪਤਾ ਵੀ ਤੁਸੀਂ ਕਿੱਧਰ ਜਾਣਾ। ਫਿਰ ਉਹ ਕਹਿੰਦੀ ਵੀ ਚੱਲ ਇੱਕ ਗੱਲ ਹੈ ਵੀ ਮੈਂ ਡੈਡੀ ਨੂੰ ਨਹੀਂ ਦੱਸਦੀ ਵੀ ਮੈਂ ਤੈਨੂੰ ਬੁਲਾਇਆ ਸੀ, ਤੂੰ ਵੀ ਨਾ ਦੱਸੀ। ਉਹ ਕਹਿੰਦਾ ਠੀਕ ਆ, ਚੱਲ। ਕਹਿੰਦੀ ਫਲਾਨੇ ਪਾਰਕ ਦੇ ਵਿੱਚ ਲੈ ਕੇ ਚੱਲ। ਚਲੋ ਉਹ ਪਾਰਕ ਵੱਲ ਲੈ ਜਾਂਦਾ ਗੱਡੀ ਅਤੇ ਉਹਨੂੰ ਕਹਿ ਦਿੰਦੀ ਆ ਵੀ ਇੱਕ ਸਾਈਡ 'ਤੇ ਲਾ ਲਾ। ਇੱਕ ਸਾਈਡ 'ਤੇ ਗੱਡੀ ਲਾਉਂਦਾ ਅਤੇ ਚਲ ਉਹਦੇ ਨਾਲ ਨਾ ਗੱਲਾਂ ਬਾਤਾਂ ਕਰਦੀ ਆ। ਉਹਨੂੰ ਕਹਿੰਦੀ ਵੀ ਤੇਰਾ ਨਾਮ ਕੀ ਆ, ਅਤੇ ਉਹਨੂੰ ਕਹਿੰਦੀ ਵੀ ਕੀ ਤੂੰ ਮੇਰੇ ਨਾਲ ਦੋਸਤੀ ਕਰੇਂਗਾ? ਉਹ ਕਹਿੰਦਾ ਵੀ ਮੈਮ ਸਾਹਿਬ ਆਪ ਕੀ ਕਹਿ ਰਹੇ ਹੋ ਗੱਲ, ਵੀ ਤੁਹਾਡੇ ਪਾਪਾ ਨੂੰ ਪਤਾ ਲੱਗ ਗਿਆ ਮਾਰ ਨਹੀਂ ਦੇਣਗੇ। ਉਹ ਕਹਿੰਦੀ ਵੀ ਪਾਪਾ ਨੂੰ ਤਾਂ ਫੇਰ ਹੀ ਪਤਾ ਲੱਗੂ ਨਾ ਜੇ ਮੈਂ ਦੱਸੂਗੀ, ਵੀ ਨਾ ਤੂੰ ਦੱਸੀ ਨਾ ਮੈਂ ਦੱਸੀ। ਚੱਲ ਭਾਈ, ਉਹ ਉਹਦੇ ਨਾਲ ਗੱਲਾਂ ਬਾਤਾਂ ਕਰਦਾ, ਉਹ ਸਾਰਾ ਦੱਸਦਾ ਆਪਦਾ ਹੈ ਨਾ, ਅਤੇ ਉਹਨੂੰ ਕਹਿੰਦਾ ਵੀ ਤੁਸੀਂ ਕਿੰਨੇ ਸੋਹਣੇ ਹੋ, ਤੁਸੀਂ ਬੁਰਕਾ ਪਹਿਨਿਆ ਹੁੰਦਾ, ਵੀ ਮੈਂ ਤਾਂ ਤੁਹਾਨੂੰ ਵੇਖਿਆ ਨਹੀਂ ਕਦੇ, ਵੇਖਿਆ ਅੱਜ ਆ, ਵੀ ਕੀ ਤੁਹਾਡੇ ਪਾਪਾ ਤੁਹਾਨੂੰ ਕਿਸੇ ਨਾਲ ਵੀ ਬੋਲਣ ਨਹੀਂ ਦਿੰਦੇ?
ਉਹ ਕਹਿੰਦੀ ਵੀ ਨਹੀਂ, ਵੀ ਕਿਸੇ ਨਾਲ ਵੀ ਬੋਲਣ ਨਹੀਂ ਦਿੰਦੇ, ਵੀ ਜਦੋਂ ਜਿੰਨੀ ਮੈਂ ਪੜ੍ਹਾਈ ਕੀਤੀ ਆ ਉਦੋਂ ਵੀ ਮੇਰੇ ਪਾਪਾ ਦੇ ਇਹੀ ਰੂਲ ਸੀ। ਵੀ ਮੇਰੇ ਪਾਪਾ ਜਿਹੜੇ ਕਾਫੀ ਅਮੀਰ ਸੇਖ ਨੇ ਸਾਡੇ ਇਲਾਕੇ ਦੇ, ਅਤੇ ਸਾਰੇ ਮਤਲਬ ਜਿਹੜੇ ਲੋਕ ਆ ਉਹਨਾਂ ਨੂੰ ਇਹਨਾਂ ਦੇ ਰੂਲ ਪਤਾ, ਵੀ ਇਸ ਕਰਕੇ ਮੈਨੂੰ ਅਤੇ ਮੇਰੀ ਮੰਮੀ ਨੂੰ ਕੋਈ ਨਹੀਂ ਬੁਲਾਉਂਦਾ। ਵੀ ਜਿਹੜੇ ਪਹਿਲਾਂ ਡਰਾਈਵਰ ਰੱਖੇ ਹੁੰਦੇ ਸੀ, ਉਹ ਵੀ ਜਦੋਂ ਮੇਰੇ ਪਾਪਾ ਨੂੰ ਪਤਾ ਲੱਗ ਜਾਂਦਾ ਸੀ ਨਾ, ਵੀ ਉਹ ਇੱਕ ਅੱਧੀ ਵਾਰ ਵੀ ਜੇ ਉਹ ਮੁੜ ਕੇ ਸਾਡੇ ਵੱਲ ਵੇਖੇ ਸੀ, ਭਾਵੇਂ ਸਾਡੇ ਬੁਰਕਾ ਪਹਿਨਿਆ ਹੁੰਦਾ ਸੀ, ਵੀ ਮੇਰੇ ਪਾਪਾ ਹਟਾ ਦਿੰਦੇ ਸੀ। ਉਹ ਕਹਿੰਦਾ ਵੀ ਬੜੀ ਹੈ ਨਾ ਅਜੀਬ ਜਿਹੀ ਗੱਲ ਹੈ ਇਹ, ਵੀ ਐਂ ਤਾਂ ਕਦੇ ਵੀ ਨਹੀਂ ਸੁਣਿਆ ਚੜ੍ਹਦੇ ਲਹਿੰਦੇ 'ਚ। ਉਹ ਕਹਿੰਦੀ ਵੀ ਹੁਣ ਮੇਰੀ 23-24 ਸਾਲ ਦੀ ਉਮਰ ਆ, ਵੀ ਮੇਰਾ ਵੀ ਜੀਅ ਕਰਦਾ ਹੈ ਨਾ ਮੇਰੇ ਦੋਸਤ ਹੋਣ। ਨਾ ਤਾਂ ਮੇਰੇ ਪਾਪਾ ਮੈਨੂੰ ਬਾਹਰ ਕਿਤੇ ਜਾਣ ਦਿੰਦੇ ਆ, ਵੀ ਨਾ ਹੀ ਤਾਂ ਮੇਰੀ ਕੋਈ ਸਹੇਲੀ ਆ, ਨਾ ਹੀ ਮੇਰਾ ਕੋਈ ਦੋਸਤ ਆ। ਵੀ ਹਰ ਇੱਕ ਦਾ ਦਿਲ ਕਰਦਾ ਹੁੰਦਾ ਵੀ ਦਿਲ ਦੀਆਂ ਗੱਲਾਂ ਕਰਨ ਲਈ। ਅਤੇ ਮੈਂ ਤੁਹਾਨੂੰ ਸੱਚ ਦੱਸਾਂ, ਜਦੋਂ ਮੈਂ ਤੁਹਾਨੂੰ ਦੇਖਿਆ ਤਾਂ ਤੁਸੀਂ ਮੈਨੂੰ ਪਸੰਦ ਆ ਗਏ, ਮੇਰੇ ਦਿਲ ਦੇ ਵਿੱਚ ਤੁਹਾਡੇ ਪ੍ਰਤੀ ਪਿਆਰ ਜਾਗਿਆ ਆ, ਕਿਉਂਕਿ ਮੈਂ ਕਦੇ ਵੀ ਕਿਸੇ ਨੂੰ ਇੰਨਾ ਨੇੜੇ ਤੋਂ ਨਹੀਂ ਵੇਖਿਆ ਸੀ ਅਤੇ ਇੰਨਾ ਸੋਹਣਾ ਮੁੰਡਾ ਮੈਂ ਕਦੇ ਨਹੀਂ ਵੇਖਿਆ ਸੀ। ਅਤੇ ਉਹ ਡਰਾਈਵਰ ਕਹਿੰਦਾ ਵੀ ਮੇਮ ਸਾਹਿਬ, ਆਪ ਕੀ ਗੱਲ ਕਰ ਰਹੇ ਹੋ, ਵੀ ਤੁਸੀਂ ਇੰਨੇ ਅਮੀਰ ਸੇਖ ਦੀ ਧੀ ਹੋ ਅਤੇ ਵੀ ਮੈਂ ਤਾਂ ਇਹ ਸੋਚ ਵੀ ਨਹੀਂ ਸਕਦਾ। ਵੀ ਠੀਕ ਆ, ਆਪਾਂ ਦੋਸਤ ਰਹਿ ਸਕਦੇ ਹਾਂ, ਪਰ ਦੋਸਤੀ ਵੀ ਆਪਾਂ ਨੂੰ ਮਹਿੰਗੀ ਪੈ ਸਕਦੀ ਆ, ਕਦੇ ਨਾ ਕਦੇ ਤੇਰੇ ਪਾਪਾ ਨੂੰ ਪਤਾ ਲੱਗੂਗਾ। ਉਹ ਕਹਿੰਦੀ ਵੀ ਨਹੀਂ, ਮੇਰਾ ਵਾਅਦਾ ਵੀ ਆਪਾਂ ਨਹੀਂ ਦੱਸਾਂਗੇ। ਚਲੋ ਇੰਨੀ ਗੱਲਬਾਤ ਕਰਦੇ ਆ ਅਤੇ ਉਸ ਤੋਂ ਬਾਅਦ ਉਹ ਕਹਿੰਦੀ ਵੀ ਅੱਜ ਤੋਂ ਬਾਅਦ ਮੈਂ ਜਦੋਂ ਵੀ ਕਿਤੇ ਜਾਣਾ ਹੋਊਗਾ, ਮੈਂ ਪਰਚੀ ਤੋਂ ਉਵੇਂ ਲਿਖਿਆ ਕਰੂੰ, ਠੀਕ ਹੈ, ਸਾਰੇ ਰੂਲ ਉਵੇਂ ਹੀ ਰਹਿਣਗੇ, ਪਰ ਆਪਾਂ ਇੱਕ ਦੂਜੇ ਨਾਲ ਪਰਚੀ ਰਾਹੀਂ ਗੱਲ ਨਹੀਂ ਕਰਾਂਗੇ, ਵੀ ਆਪਾਂ ਇੱਕ ਦੂਜੇ ਨਾਲ ਬੋਲ ਕੇ ਗੱਲ ਕਰਿਆ ਕਰਾਂਗੇ। ਚਲੋ ਡਰਾਈਵਰ ਆ ਜਿਹੜਾ ਉਹ ਗੱਲ ਕਹਿੰਦਾ ਵੀ ਠੀਕ ਹੈ। ਅਤੇ ਹੁਣ ਨਾ ਜਿਹੜੀ ਸੇਖ ਦੀ ਕੁੜੀ ਸੀਗੀ, ਉਹ ਰੋਜ਼ ਮਤਲਬ ਕਿਤੇ ਨਾ ਕਿਤੇ ਜਾਂਦੀ, ਅਤੇ ਜਿਹੜੀ ਸੇਖ ਦੀ ਪਤਨੀ ਸੀ ਉਹ ਇਹ ਗੱਲ ਨੋਟ ਕਰਨ ਲੱਗ ਗਈ ਵੀ ਪਹਿਲਾਂ ਤਾਂ ਇਹ ਹਫ਼ਤੇ 'ਚ ਇੱਕ ਵਾਰ ਜਾਂਦੀ ਸੀ, ਵੀ ਹੁਣ ਇਹ ਰੋਜ਼ ਹੀ ਜਾਈ ਜਾਂਦੀ ਆ, ਅਤੇ ਵੀ ਕਿਤੇ ਇਹ ਡਰਾਈਵਰ ਨਾਲ ਗੱਲਾਂ ਬਾਤਾਂ ਤਾਂ ਨਹੀਂ ਕਰਨ ਲੱਗ ਗਈ। ਉਹਦੇ ਮਨ 'ਚ ਵੈਸੇ ਹੀ ਸ਼ੱਕ ਹੋਇਆ ਅਤੇ ਚੱਲ ਉਹ ਨਾ ਨਿਗਾਹ ਰੱਖਦੀ ਆ। ਹੁਣ ਨਿਗਾਹ ਤਾਂ ਇਹ ਆ ਵੀ ਉੱਥੇ ਸਾਹਮਣੇ ਤਾਂ ਉਹ ਉਵੇਂ ਹੀ ਰਹਿੰਦੇ ਸੀ ਡਰਾਈਵਰ ਵੀ। ਅਤੇ ਇੱਕ ਦਿਨ ਸੇਖ ਦੀ ਪਤਨੀ ਆਪਦੀ ਧੀ ਨੂੰ ਕਹਿੰਦੀ ਵੀ ਮੈਂ ਚੱਲੂੰਗੀ ਤੇਰੇ ਨਾਲ, ਵੀ ਤੂੰ ਇਕੱਲੀ ਨਹੀਂ ਜਾਣਾ। ਅਤੇ ਉਹ ਕਹਿੰਦੀ ਵੀ ਠੀਕ ਆ। ਹੁਣ ਉਹਨੂੰ ਤਾਂ ਇਹ ਸੀ ਵੀ ਪਰਚੀ ਮੈਂ ਲਿਖ ਕੇ ਲੈ ਕੇ ਜਾਣੀ ਆ, ਅਤੇ ਉਹ ਮੁੰਡਾ ਸੀ ਜਿਹੜਾ ਡਰਾਈਵਰ, ਉਹਨੂੰ ਵੀ ਪਤਾ ਨਹੀਂ ਸੀ ਵੀ ਅੱਜ ਦੋਨੇ ਮਾਵਾਂ ਧੀਆਂ ਆਈਆਂ, ਕਿਉਂਕਿ ਉਹਦਾ ਗੱਡੀ 'ਚ ਬੈਠਾ ਹੁੰਦਾ ਸੀ। ਅਤੇ ਉਹਨਾਂ ਨੇ ਆ ਕੇ ਜਦੋਂ ਖਿੜਕੀ ਜਦੋਂ ਨੌਕ ਕੀਤੀ ਅਤੇ ਉਹ ਚੁੱਪ ਚਪੀਤੇ ਦੋਨੋਂ ਗੱਡੀ 'ਚ ਬੈਠੀਆਂ। ਉਹਨੇ ਆ ਕੇ ਪਰਚੀ ਰੱਖਤੀ। ਜਦੋਂ ਪਰਚੀ ਰੱਖੀ ਤਾਂ ਉਹ ਬੈਠਾ ਰਿਹਾ, ਉਹਨੂੰ ਐਂ ਸੀ ਵੀ ਪਰਚੀ ਤਾਂ ਰੋਜ਼ ਹੀ ਰੱਖਦੀ ਆ, ਬੋਲੂਗੀ ਵੀ। ਅਤੇ ਚਲੋ ਉਹਨੇ ਖਿੜਕੀ ਜਿਹੜੀ ਨੌਕ ਕਰਤੀ ਦੋ ਵਾਰੀ ਵੀ ਚੱਲ, ਅਤੇ ਉਹਨੇ ਪਰਚੀ ਤਾਂ ਚੱਕੀ ਨਾ, ਅਤੇ ਪਿੱਛੇ ਮੁੜ ਕੇ ਵੇਖਣ ਲੱਗ ਗਿਆ। ਕਹਿੰਦਾ ਵੀ ਅੱਜ ਕਿਵੇਂ ਪਰਚੀ, ਵੀ ਅੱਜ ਬੋਲ ਕੇ ਨਹੀਂ ਦੱਸਣਾ। ਜਦੋਂ ਉਹ ਐਂ ਕਹਿੰਦਾ, ਪਿੱਛੇ ਮੁੜ ਕੇ ਵੇਖਦਾ ਅਤੇ ਉਹ ਵੀ ਡਰ ਜਾਂਦਾ, ਕਿਉਂਕਿ ਇਕੱਲੀ ਕੁੜੀ ਨਹੀਂ ਹੁੰਦੀ, ਨਾਲ ਉਹਦੀ ਮਾਂ ਵੀ ਬੈਠੀ ਹੁੰਦੀ ਆ। ਅਤੇ ਉਹਦੀ ਮਾਂ ਜਿਹੜੀ ਉਹ ਬੁਰਕੇ ਵਿੱਚ ਦੀ ਹੀ ਦੋਨਾਂ ਵੱਲ ਵੇਖਦੀ ਆ। ਫਿਰ ਉਸ ਤੋਂ ਬਾਅਦ ਉਹ ਆਪਣਾ ਬੁਰਕਾ ਚੁੱਕਦੀ ਆ। ਬੁਰਕਾ ਚੁੱਕ ਕੇ ਉਹ ਕੁੜੀ ਦਾ ਬੁਰਕਾ ਵੀ ਫੇਸ ਤੋਂ ਚੁੱਕਦੀ ਆ ਅਤੇ ਕਹਿੰਦੀ ਆ ਵੀ ਅੱਛਾ, ਜਿਹੜੀ ਗੱਲ ਦਾ ਮੈਨੂੰ ਸ਼ੱਕ ਸੀ ਉਹੀ ਹੋਇਆ, ਵੀ ਇਹਦਾ ਮਤਲਬ ਤੁਸੀਂ ਦੋਨੋਂ ਇੱਕ ਦੂਜੇ ਨਾਲ ਬੋਲਦੇ ਹੋ। ਅਤੇ ਡਰਾਈਵਰ ਆ ਜਿਹੜਾ ਉਹ ਡਰ ਜਾਂਦਾ, ਉਹ ਤੋਂ ਮਾਫੀ ਮੰਗਦਾ ਅਤੇ ਉਹਦੀ ਕੁੜੀ ਵੀ ਡਰ ਜਾਂਦੀ ਆ। ਅਤੇ ਉਹਦੀ ਮਾਂ ਕਹਿੰਦੀ ਵੀ ਚੱਲ ਕੋਈ ਨਹੀਂ, ਡਰਨ ਦੀ ਤਾਂ ਕੋਈ ਲੋੜ ਨਹੀਂ, ਪਰ ਕਹਿੰਦੀ ਮੈਨੂੰ ਪਿਛਲੇ ਦਿਨਾਂ ਤੋਂ ਮੈਂ ਗੱਲ ਨੋਟ ਕਰ ਰਹੀ ਸੀ। ਕਹਿੰਦੀ ਤੂੰ ਕਦੇ ਐਂ ਸੋਚਿਆ ਵੀ ਜਦੋਂ ਇਹ ਪਰਚੀਆਂ ਤੇਰੇ ਪਾਪਾ ਕੋਲ ਜਾਣਗੀਆਂ ਤੇ ਤੇਰੇ ਪਾਪਾ ਨਹੀਂ ਸੋਚਣਗੇ ਵੀ ਤੇਰੇ ਪਾਪਾ ਤਾਂ ਹਰ ਇੱਕ ਐਕਟੀਵਿਟੀ 'ਤੇ ਆਪਣੀ 'ਤੇ ਨਿਗਾਹ ਰੱਖਦੇ ਆ, ਵੀ ਪਹਿਲਾਂ ਤੂੰ ਹਫ਼ਤੇ 'ਚ ਇੱਕ ਵਾਰ ਜਾਂਦੀ ਸੀ, ਹੁਣ ਤੂੰ ਪੂਰਾ ਹਫ਼ਤਾ ਹੀ ਨਹੀਂ ਮਤਲਬ ਰੁਕੀ ਹੈਗੀ, ਕਦੇ ਕਿਤੇ ਕਦੇ ਕਿਤੇ, ਵੀ ਤੂੰ ਇਹਦਾ ਅੰਜਾਮ ਸੋਚਿਆ ਵੀ ਕੀ ਹੋਊਗਾ? ਫਿਰ ਉਹ ਕਹਿੰਦੀ ਵੀ ਮਾਂ ਮੈਂ ਕੀ ਕਰਾਂ, ਵੀ ਇਹੋ ਜਿਹੀ ਬੰਦਸ਼, ਇਹੋ ਜਿਹੀ ਗੁਲਾਮੀ ਨਾਲੋਂ ਤਾਂ ਬੰਦਾ ਮਰਿਆ ਹੀ ਚੰਗਾ, ਵੀ ਕਿਸੇ ਨਾਲ ਬੋਲਣਾ ਨਹੀਂ, ਕਿਸੇ ਨਾਲ ਹੱਸਣਾ ਨਹੀਂ, ਖੇਡਣਾ ਨਹੀਂ, ਵੀ ਐਂ ਥੋੜ੍ਹੀ ਹੁੰਦਾ, ਐਂ ਜ਼ਿੰਦਗੀ ਥੋੜ੍ਹੀ ਜਿਉਈ ਜਾਂਦੀ ਆ। ਉਹ ਕਹਿੰਦੀ ਵੀ ਤੂੰ ਤਾਂ ਧੀਏ ਇੱਕ ਦਿਨ ਵਿਆਹ ਕੇ ਸਹੁਰੇ ਘਰ ਚਲੀ ਜਾਵੇਂਗੀ, ਵੀ ਮੈਂ ਤੇਰੇ ਪਿਓ ਨਾਲ ਸਾਰੀ ਉਮਰ ਇੱਦਾਂ ਕੱਢੀ ਆ। ਵੀ ਜਿਹੜੇ ਲੋਕਾਂ ਦੀ ਸੋਚ ਆ ਗਈ ਉਹ ਗੁਲਾਮ ਹੋਵੇ ਨਾ, ਉਹ ਦੂਜਿਆਂ ਨੂੰ ਵੀ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਵੀ ਤੇਰੇ ਪਾਪਾ ਦੀ ਸੋਚ ਹੀ ਇਹੋ ਜਿਹੀ ਆ ਵੀ ਉਹਨੂੰ ਆਪਾਂ ਬਦਲ ਨਹੀਂ ਸਕਦੇ, ਬਸ ਇਹ ਆ ਵੀ ਜਿਵੇਂ ਉਹ ਕਹਿੰਦੇ ਆ ਉਵੇਂ ਹੀ ਕਰੋ। ਅਤੇ ਫਿਰ ਉਹ ਡਰਾਈਵਰ ਨੂੰ ਕਹਿੰਦੀ ਆ ਕਿ ਚੰਗੀ ਗੱਲ ਹੋਊਗੀ ਵੀ ਜੇ ਤੂੰ ਇਹ ਨੌਕਰੀ ਛੱਡ ਦੇਵੇਂ ਜਾਂ ਮੇਰੀ ਕੁੜੀ ਨੂੰ ਬੁਲਾਉਣਾ ਛੱਡ ਦੇਵੇਂ, ਨਹੀਂ ਇਹਦਾ ਅੰਜਾਮ ਬਹੁਤ ਬੁਰਾ ਹੋਊ, ਉਹ ਤੁਹਾਨੂੰ ਦੋਨਾਂ ਨੂੰ ਮਾਰ ਦੂ। ਅਤੇ ਫਿਰ ਕੁੜੀ ਕਹਿੰਦੀ ਹੈ ਕਿ ਮਾਂ ਮੈਨੂੰ ਪਤਾ ਵੀ ਮੈਂ ਪਾਪਾ ਦੇ ਰੂਲਾਂ ਦੇ ਖਿਲਾਫ ਗਈ ਹਾਂ, ਪਰ ਇਸ ਤਰ੍ਹਾਂ ਬੰਨ੍ਹ ਕੇ ਆਪਾਂ ਕਿਸੇ ਨੂੰ ਵੀ ਨਹੀਂ ਰੱਖ ਸਕਦੇ, ਵੀ ਇਸ ਤੋਂ ਬਾਅਦ ਵੀ ਮੈਂ ਆਪਣੇ ਪਾਪਾ ਦੀ ਗੁਲਾਮੀ 'ਚ ਨਹੀਂ ਰਹਿਣਾ, ਵੀ ਜੇ ਮੈਂ ਇਹਦੇ ਨਾਲ ਨਿਕਾਹ ਕਰ ਲਿਆ ਤਾਂ ਉਹਦੀ ਮਾਂ ਕਹਿੰਦੀ ਵੀ ਫਿਰ ਇਹਦਾ ਅੰਜਾਮ ਬਹੁਤ ਬੁਰਾ ਹੋਊਗਾ, ਵੀ ਫਿਰ ਤੂੰ ਜਾਂ ਤਾਂ ਇਸ ਦੁਨੀਆ 'ਤੇ ਨਹੀਂ ਰਹੇਂਗੀ ਜਾਂ ਇਸ ਦੇਸ਼ 'ਚ ਨਹੀਂ ਰਹੇਂਗੀ। ਫਿਰ ਉਹ ਕਹਿੰਦੀ ਵੀ ਵਿਆਹ ਤੋਂ ਬਾਅਦ ਵੀ ਮੇਰੇ ਪਾਪਾ ਨੇ ਪਤਾ ਨਹੀਂ ਕਿੰਨੀ ਕੁ ਮੈਨੂੰ ਗੁਲਾਮ ਬਣਾ ਕੇ ਰੱਖਣਾ, ਵੀ ਇਸ ਗੁਲਾਮੀ ਨਾਲੋਂ ਤਾਂ ਮੈਂ ਆਜ਼ਾਦੀ ਚਾਹੁੰਦੀ ਹਾਂ। ਅਤੇ ਉਹਨੂੰ ਕਹਿੰਦੀ ਹੈ ਵੀ ਕੀ ਤੂੰ ਮੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਆ? ਉਹ ਕਹਿੰਦਾ ਵੀ ਮੈਂ ਤੇਰੇ ਨਾਲ ਵਿਆਹ ਕਰਾ ਕੇ ਮੈਂ ਮਰਨਾ, ਵੀ ਮੈਨੂੰ ਤਾਂ ਇਹ ਸਭ ਕੁਛ ਛੱਡਣਾ ਪਊ। ਕਹਿੰਦੀ ਕੋਈ ਗੱਲ ਨਹੀਂ, ਵੀ ਤੂੰ ਮੈਨੂੰ ਪੰਜਾਬ ਹੀ ਲੈ ਜਾ, ਵੀ ਮੈਨੂੰ ਪਤਾ ਇਸ ਗੱਲ ਦਾ ਅੰਜਾਮ ਬੁਰਾ ਹੋ ਸਕਦਾ, ਪੰਜਾਬ ਦੇ ਵਿੱਚ ਵੀ ਆਪਾਂ ਨੂੰ ਖਤਰਾ ਹੋ ਸਕਦਾ, ਪਰ ਮੈਂ ਨਹੀਂ ਰਹਿਣਾ ਇੱਥੇ। ਫਿਰ ਉਹ ਸਮਝਾਉਂਦਾ ਗਾ, ਉਹ ਕਹਿੰਦਾ ਵੀ ਨਹੀਂ, ਇੱਦਾਂ ਨਹੀਂ ਹੋ ਸਕਦਾ, ਠੀਕ ਹੈ ਆਪਾਂ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ, ਪਰ ਮੈਂ ਇੰਨਾ ਵੱਡਾ ਕਦਮ ਨਹੀਂ ਚੱਕੂੰਗਾ, ਕਿਉਂਕਿ ਮੈਂ ਆਪਣੇ ਬੁੱਢੇ ਮਾਂ-ਬਾਪ ਲਈ, ਉਹਨਾਂ ਦੀ ਜ਼ਿੰਦਗੀ ਸੰਵਾਰਨ ਲਈ ਇੱਥੇ ਆ ਕੇ ਨੌਕਰੀ ਕੀਤੀ ਆ। ਅਤੇ ਜੇ ਮੈਂ ਪੰਜਾਬ ਵੀ ਤੈਨੂੰ ਲੈ ਕੇ ਜਾਊਂ, ਲੈ ਜਾਊਂ ਮੈਂ, ਐਡੀ ਗੱਲ ਨਹੀਂ, ਪਰ ਉਹਦਾ ਅੰਜਾਮ ਇਹ ਹੋਊਗਾ ਵੀ ਤੇਰੇ ਪਾਪਾ ਦੀ ਕਿੰਨੀ ਪਹੁੰਚ ਆ ਹੈ ਨਾ, ਅਤੇ ਉਹ ਆਪਾਂ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਮਰਵਾ ਦੇਣਗੇ, ਵੀ ਮੈਂ ਉਹੋ ਜਿਹਾ ਕੋਈ ਕੰਮ ਨਹੀਂ ਚਾਹੁੰਦਾ। ਅਤੇ ਫਿਰ ਜਿਹੜੀ ਸੇਖ ਦੀ ਪਤਨੀ ਆ ਉਹ ਵੀ ਆਪਣੀ ਧੀ ਨੂੰ ਇਹੀ ਸਮਝਾਉਂਦੀ ਆ ਕਿ ਨਹੀਂ ਪੁੱਤ, ਵੀ ਇਸ ਤਰ੍ਹਾਂ ਦਾ ਕੋਈ ਕਦਮ ਨਹੀਂ ਚੁੱਕਣਾ, ਵੀ ਮੈਂ ਤੇਰੇ ਪਾਪਾ ਨਾਲ ਗੱਲ ਕਰਕੇ ਤੇਰਾ ਰਿਸ਼ਤੇ ਦੀ ਗੱਲ ਕਰਦੀ ਹਾਂ, ਤੇਰਾ ਨਿਕਾਹ ਕਰ ਦੂੰ, ਵੀ ਤੈਨੂੰ ਇਸ ਗੁਲਾਮੀ ਭਰੀ ਜ਼ਿੰਦਗੀ ਤੋਂ ਆਜ਼ਾਦ ਕਰਵਾ ਦੂੰਗੀ ਮੈਂ, ਪਰ ਤੂੰ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ। ਅਤੇ ਫਿਰ ਉਹ ਡਰਾਈਵਰ ਆ ਜਿਹੜਾ ਉਹ ਕਹਿੰਦਾ ਕਿ ਮੈਂ ਇਹ ਨੌਕਰੀ ਛੱਡ ਕੇ ਚੱਲਿਆ, ਕਿਉਂਕਿ ਇੱਥੇ ਮੈਨੂੰ ਪਤਾ ਮੇਰੀ ਅਤੇ ਤੁਹਾਡੀ ਜਾਨ ਨੂੰ ਖਤਰਾ। ਅਤੇ ਫਿਰ ਉਹ 2 ਦਿਨਾਂ ਬਾਅਦ ਹੀ ਆਪਣੇ ਸੇਖ ਨੂੰ ਕਹਿ ਦਿੰਦਾ ਵੀ ਮੈਂ ਨੌਕਰੀ ਨਹੀਂ ਕਰਨੀ। ਅਤੇ ਸੇਖ ਪੁੱਛਦਾ ਵੀ ਕਿਉਂ?
ਅਤੇ ਉਹ ਕਹਿੰਦਾ ਵੀ ਮੇਰੇ ਕੋਈ ਵੀ ਡਰਾਈਵਰ ਨਹੀਂ ਰਹਿੰਦਾ, ਵੀ ਤੂੰ ਤਾਂ ਇੰਨੇ ਮਹੀਨੇ ਹੈ ਨਾ ਲਾ ਵੀ ਗਿਆ, ਵੀ ਹੁਣ ਤੈਨੂੰ ਕੀ ਪ੍ਰੋਬਲਮ ਆ? ਉਹ ਕਹਿੰਦਾ ਵੀ ਨਹੀਂ ਸੇਖ ਸਾਹਿਬ, ਜਿੰਨੀਆਂ ਤੁਹਾਡੀਆਂ ਸ਼ਰਤਾਂ ਨੇ ਉਹਦੇ ਚੱਲਦੇ ਮੈਂ ਇੰਨਾ ਟਾਈਮ ਕੱਢਿਆ, ਬਹੁਤ ਦਿੱਕਤਾਂ ਵੀ ਆਉਂਦੀਆਂ ਨੇ, ਪਰ ਜੇ ਕਦੇ ਗਲਤੀ ਨਾਲ ਵੀ ਤੁਹਾਡੀ ਕੁੜੀ ਨੂੰ ਜਾਂ ਤੁਹਾਡੀ ਪਤਨੀ ਨੂੰ ਬੁਲਾਇਆ ਗਿਆ ਤਾਂ ਵੀ ਉਹਦਾ ਅੰਜਾਮ ਪਤਾ ਨਹੀਂ ਕੀ ਹੋਊਗਾ, ਵੀ ਇਸ ਕਰਕੇ ਮੈਂ ਨੌਕਰੀ ਨਹੀਂ ਕਰ ਸਕਦਾ। ਉਹ ਨੌਕਰੀ ਛੱਡ ਕੇ ਚਲਿਆ ਜਾਂਦਾ ਅਤੇ ਫਿਰ ਸੇਖ ਆ ਜਿਹੜਾ ਉਹ ਸੋਚਦਾ ਰਹਿ ਜਾਂਦਾ। ਅਤੇ ਫਿਰ ਸੇਖ ਦੀ ਪਤਨੀ ਆ ਜਿਹੜੀ ਇੱਕ ਦਿਨ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਆਪਣੀ ਧੀ ਹੁਣ ਵੱਡੀ ਹੋ ਗਈ, ਇਹਦੇ ਵਾਸਤੇ ਰਿਸ਼ਤਾ ਵੇਖੋ ਅਤੇ ਇਹਦਾ ਨਿਕਾਹ ਕਰੋ। ਅਤੇ ਉਹ ਨਾਲ ਇਹ ਵੀ ਸੋਚਦੀ ਆ ਵੀ ਮੇਰੀ ਧੀ ਤਾਂ ਵਿਆਹ ਕੇ ਚਲੀ ਜਾਊਗੀ, ਉਹ ਤਾਂ ਆਜ਼ਾਦ ਹੋ ਜੂ, ਪਰ ਮੈਂ ਤਾਂ ਸਾਰੀ ਉਮਰ ਇਹਦੀ ਗੁਲਾਮੀ 'ਚ ਰਹਿਣਾ। ਹਾਂਜੀ ਦੋਸਤੋ, ਇਹ ਕਹਾਣੀ ਕੋਈ ਸੱਚੀ ਕਹਾਣੀ ਨਹੀਂ, ਸਿਰਫ ਇੱਕ ਕਾਲਪਨਿਕ ਕਹਾਣੀ ਆ। ਇਹਦੇ 'ਚੋਂ ਇੰਨੀ ਕੁ ਸਿੱਖਿਆ ਜ਼ਰੂਰ ਮਿਲਦੀ ਆ ਕਿ ਕਈ ਵਾਰੀ ਲੋਕਾਂ ਦੀ ਸੋਚ ਆ ਨਾ ਇੰਨੀ ਕੁ ਮਤਲਬ ਕੰਜਸਟਡ ਹੁੰਦੀ ਆ ਵੀ ਉਹ ਦੂਜਿਆਂ ਨੂੰ ਆਪਣਾ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਹੁੰਦੇ ਆ। ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਅਸੀਂ ਜੋ ਕਰਦੇ ਹਾਂ ਉਹ ਸਹੀ ਆ, ਦੂਜਾ ਜਿਹੜਾ ਉਹ ਹਮੇਸ਼ਾ ਗਲਤ ਆ। ਵੀ ਜੇ ਸ਼ੇਖ ਆਪਣੀ ਪਤਨੀ ਤੇ ਧੀ ਤੇ ਇੰਨੀ ਬੰਦਿਸ਼ ਨਾ ਲਾਉਂਦਾ ਤੇ ਕੋਈ ਜ਼ਰੂਰੀ ਨਹੀਂ ਸੀ ਵੀ ਜੇ ਉਹ ਡਰਾਈਵਰ ਨਾਲ ਗੱਲ ਕਰ ਲੈਂਦੀਆਂ, ਕਿਸੇ ਬਾਹਰ ਕਿਸੇ ਮਰਦ ਨਾਲ ਗੱਲ ਕਰ ਲੈਂਦੀਆਂ, ਕਿਸੇ ਨੂੰ ਬੁਲਾ ਲੈਂਦੀਆਂ, ਕਿਸੇ ਨੂੰ ਵੇਖ ਲੈਂਦੀਆਂ, ਵੀ ਗਲਤੀ ਹੋ ਜਾਂਦੀਆਂ। ਪਰ ਇੱਥੇ ਸ਼ੇਖ ਦੀ ਜਿਹੜੀ ਸੋਚ ਆ ਉਹ ਹੀ ਘਟੀਆ ਸੀ, ਉਹ ਹੀ ਗੁਲਾਮ ਸੀ ਅਤੇ ਗੁਲਾਮ ਸੋਚ ਕਰਕੇ ਅਸੀਂ ਦੂਜਿਆਂ ਨੂੰ ਆਪਣੇ ਗੁਲਾਮ ਬਣਾਉਣਾ ਚਾਹੁੰਦੇ ਹੁੰਦੇ ਹਾਂ। ਕਿਵੇਂ ਲੱਗੀ ਤੁਹਾਨੂੰ ਕਹਾਣੀ, comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤੁਸੀਂ ਜਿੰਨੇ ਵੀ ਸਰੋਤੇ ਮੇਰੀ ਕਹਾਣੀ ਸੁਣਦੇ ਹੋ, ਕੋਈ ਨਾ ਕੋਈ ਕਹਾਣੀ ਮੇਰੇ ਨਾਲ ਜ਼ਰੂਰ ਸਾਂਝੀ ਕਰਿਆ ਕਰੋ, ਜਿਹੜੀ ਮੈਂ ਆਪਣੇ ਚੈਨਲ ਤੇ ਤੁਹਾਡੇ ਸਾਹਮਣੇ ਤੁਹਾਡੇ ਰੂਬਰੂ ਲੈ ਕੇ ਆ ਸਕਾਂ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।